ਚੋਣਾਂ ਨੂੰ ਲੈ ਕੇ ਜਿੱਥੇ ਸਿਆਸੀ ਪਾਰਾ ਪੂਰੇ ਸਿਖਰਾਂ ਤੇ ਦਿਖਾਈ ਦੇ ਰਿਹਾ ਹੈ, ਤਾਂ ਉੱਥੇ ਹੀ ਮੌਸਮ ਨੂੰ ਲੈ ਕੇ ਵੀ ਪਾਰਾ ਜਿਹੜਾ ਉਹ ਦਿਨੋ ਦਿਨ ਵਧਦਾ ਜਾ ਰਿਹਾ ਹੈ। ਅਜਿਹੇ ਵਿੱਚ ਸਿਆਸੀ ਲੀਡਰਾਂ ਦੀਆਂ ਵੀ ਧੜਕਣਾਂ ਵਧੀਆਂ ਹੋਈਆਂ ਨੇ ਕਿ 1 ਜੂਨ ਨੂੰ ਲੋਕ ਵੋਟ ਪਾਉਣ ਦੇ ਲਈ ਨਿਕਲਣਗੇ ਜਾਂ ਨਹੀਂ, ਕਿਉਂਕਿ ਇੰਨੀ ਅੱਤ ਦੀ ਗਰਮੀ ਵਿੱਚ ਲੋਕ ਆਪਣੇ ਘਰ ਤੋਂ ਵੀ ਜੇਕਰ ਬਹੁਤ ਜ਼ਰੂਰੀ ਕੰਮ ਹੈ ਉਸ ਦੇ ਲਈ ਹੀ ਨਿਕਲ ਰਹੇ ਨੇ, ਤਾਂ ਫਾਲਤੂ ਵਿੱਚ ਕੋਈ ਵੀ ਘਰ ਤੋਂ ਬਾਹਰ ਨਿਕਲਦਾ ਹੋਇਆ ਨਜ਼ਰ ਨਹੀਂ ਆ ਰਿਹਾ। ਤਾਂ ਇਸ ਨੂੰ ਲੈ ਕੇ ਹੁਣ ਮੌਸਮ ਵਿਭਾਗ ਤੋਂ ਕੁਝ ਰਾਹਤ ਦੀ ਖਬਰ ਜ਼ਰੂਰ ਸਾਹਮਣੇ ਆਈ ਹੈ ਕਿ 1 ਜੂਨ ਨੂੰ ਜੋ ਰੈੱਡ ਅਲਰਟ ਹੁਣ ਤੱਕ ਚੱਲ ਰਿਹਾ ਉਹ ਖਤਮ ਹੋ ਜਾਏਗਾ ਤੇ ਯੈਲੋ ਅਲਰਟ ਆ ਜਿਹੜਾ ਉਹ 1 ਜੂਨ ਨੂੰ ਜਾਰੀ ਹੋ ਸਕਦਾ ਹੈ ਤੇ ਉੱਥੇ ਹੀ ਕਈ ਇਲਾਕਿਆਂ ਵਿੱਚ ਮੀਂਹ ਵੀ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤਾਂ ਅਜਿਹੇ ਵਿੱਚ ਮੌਸਮ ਵਿਗਿਆਨੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਤੇ ਇਹ ਕਿਤੇ ਨਾ ਕਿਤੇ ਲੀਡਰਾਂ ਲਈ ਵੀ ਵੱਡੀ ਰਾਹਤ ਦੀ ਖਬਰ ਹੈ, ਕਿਉਂਕਿ ਜਿੱਥੇ ਇੱਕ ਪਾਸੇ ਸਾਰੀਆਂ ਪਾਰਟੀਆਂ ਪੱਬਾਂ ਭਾਰ ਹੋਈਆਂ ਹੋਈਆਂ ਨੇ ਅਤੇ ਹਰ ਪੱਖ ਤੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਤਾਂ ਉੱਥੇ ਹੀ ਵੋਟਰਾਂ ਨੂੰ ਬੂਥ ਤੱਕ ਲਿਜਾਉਣ ਦੇ ਲਈ ਵੀ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾਏਗੀ ਤੇ ਹਰ ਤਰ੍ਹਾਂ ਦੀ ਪਲੈਨਿੰਗ ਬਣਾਈ ਜਾ ਰਹੀ ਹੈ, ਕਿਉਂਕਿ ਜੇਕਰ ਵੱਧ ਵੋਟ ਪਵੇਗੀ ਤਾਂ ਉਸ ਦਾ ਫਾਇਦਾ ਉਮੀਦਵਾਰਾਂ ਨੂੰ ਜ਼ਰੂਰ ਮਿਲੇਗਾ। ਜੇਕਰ VOTING ਘੱਟ ਹੁੰਦੀ ਹੈ, ਇਸ ਦੇ ਨਾਲ ਕਿਤੇ ਨਾ ਕਿਤੇ ਵੱਡੀ ਨਮੋਸ਼ੀ ਹੈ ਉਹ ਉਮੀਦਵਾਰਾਂ ਨੂੰ ਦੇਖਣੀ ਵੀ ਪੈ ਸਕਦੀ ਹੈ। ਤਾਂ ਇਸ ਨੂੰ ਲੈ ਕੇ ਲੁਧਿਆਣਾ ਮੌਸਮ ਵਿਗਿਆਨੀਆਂ ਵੱਲੋਂ ਵੱਡੀ ਜਾਣਕਾਰੀ ਦਿੱਤੀ ਗਈ ਹੈ ਤੇ ਦੱਸਿਆ ਗਿਆ ਕਿ 1 ਜੂਨ ਨੂੰ ਯੈਲੋ ਅਲਰਟ 'ਚ ਤਬਦੀਲ ਹੋ ਜਾਏਗਾ ਰੈੱਡ ਅਲਰਟ ਤੇ ਉੱਥੇ ਹੀ ਕੁਝ ਥਾਵਾਂ ਤੇ ਮੀਂਹ ਪੈਣ ਦੀ ਵੀ ਸੰਭਾਵਨਾ ਹੈ। ਤੇ ਇਹ ਲੋਕਾਂ ਲਈ ਵੀ ਰਾਹਤ ਦੀ ਖਬਰ ਹੈ ਤੇ ਲੀਡਰਾਂ ਦੇ ਲਈ ਵੀ। ਤੇ ਹੁਣ ਦੇਖਣਾ ਹੋਏਗਾ ਕਿ 1 ਜੂਨ ਨੂੰ ਵੱਡੀ ਰਾਹਤ ਹੈ ਜਿਹੜੀ ਉਹ ਮੌਸਮ ਵੱਲੋਂ ਮਿਲਦੀ ਹੈ ਜਾਂ ਫਿਰ ਅੱਤ ਦੀ ਗਰਮੀ ਦਾ ਹੀ ਸਾਹਮਣਾ ਲੋਕਾਂ ਨੂੰ ਕਰਨਾ ਪਏਗਾ।
ਮੈਮ, ਕਿਹੋ ਜਿਹੇ ਮੌਸਮ ਰਹਿਣ ਵਾਲਾ ਬਣਿਆ, ਕਿਉਂਕਿ ਗਰਮੀ ਕਾਫੀ ਪੈ ਰਹੀ ਹੈ, ਕੀ ਸਥਿਤੀ ਹੈ?
ਜੀ, ਅਸੀਂ ਪਿਛਲੇ ਕਾਫੀ ਦਿਨਾਂ ਤੋਂ ਦੇਖ ਰਹੇ ਹਾਂ ਕਿ ਰੀਜਨ ਦੇ ਵਿੱਚ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਬਣੀਆਂ ਹੋਈਆਂ ਨੇ। 15 ਮਈ ਤੋਂ ਲਗਾਤਾਰ ਜਿਹੜਾ ਡੇ ਟਾਈਮ ਟੈਂਪਰੇਚਰ 40 ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਚੱਲ ਰਿਹਾ। ਇਸੇ ਤਰ੍ਹਾਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਵੀ 43.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ normal day time temperature 40 degree centigrade ਸੀ। ਸੋ ਇਹ ਲਗਭਗ 3.6 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 24.6 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 24.4 ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ near normal night time temperature record ਕੀਤਾ ਗਿਆ, ਬਟ ਡੇ ਟਾਈਮ ਟੈਂਪਰੇਚਰ ਕੱਲ੍ਹ ਦਾ 3.6 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਸੋ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਪ੍ਰੀਵੇਲ ਕਰ ਰਹੀਆਂ ਨੇ ਔਰ ਆਉਣ ਵਾਲੇ ਦਿਨਾਂ ਵਿੱਚ ਵੀ ਫਿਲਹਾਲ ਹੀਟ ਵੇਵ ਕੰਡੀਸ਼ਨਸ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ। ਇਹਦੇ ਵਾਸਤੇ IMD ਵੱਲੋਂ ਕੱਲ੍ਹ ਤੱਕ ਜਿਹੜਾ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ, 30 ਤਰੀਕ ਨੂੰ ਔਰੇਂਜ ਅਲਰਟ ਔਰ ਉਹਦੇ ਤੋਂ ਬਾਅਦ ਯੈਲੋ ਅਲਰਟ ਜਾਰੀ ਕੀਤਾ ਗਿਆ। ਸੋ ਜਿਹੜਾ 29 ਤਰੀਕ ਤੱਕ ਸਵੀਅਰ ਹੀਟ ਵੇਵ ਕੰਡੀਸ਼ਨਸ ਦੀ ਪ੍ਰੈਡਿਕਸ਼ਨ ਹੈ, ਉਹਦੇ ਤੋਂ ਬਾਅਦ ਥੋੜ੍ਹਾ ਜਿਹਾ ਰਿਲੀਫ ਐਕਸਪੈਕਟ ਕਰ ਰਹੇ ਹਾਂ। ਉਹਦੇ ਕਰਕੇ ਜਿਹੜਾ 30 ਤਰੀਕ ਨੂੰ ਔਰੇਂਜ ਅਲਰਟ ਔਰ ਉਹਦੇ ਤੋਂ ਬਾਅਦ ਯੈਲੋ ਅਲਰਟ IMD ਵੱਲੋਂ ਜਾਰੀ ਕੀਤਾ ਗਿਆ।
ਜਿਹੜੀ ਰਿਲੀਫ ਤੁਸੀਂ ਕਰ ਰਹੇ ਹੋ ਗੱਲ, ਕਿੰਨੇ ਦਿਨ ਤੱਕ ਰਿਲੀਫ ਰਹੇਗੀ ਇਹ?
ਫਿਲਹਾਲ 4-5 ਦਿਨਾਂ ਦੀ ਜੋ ਸਾਡੇ ਕੋਲ ਇਨਫੋਰਮੇਸ਼ਨ ਹੈ ਜੀ, ਉਹਦੇ 'ਚ ਇਹੀ ਹੈ ਕਿ 30 ਤਰੀਕ ਤੋਂ ਥੋੜ੍ਹਾ ਜਿਹਾ ਰਿਲੀਫ ਸਟਾਰਟ ਹੋ ਸਕਦਾ ਔਰ ਉਹਦੇ ਤੋਂ ਬਾਅਦ ਹਲੇ ਫਿਲਹਾਲ 3-4 ਦਿਨ ਥੋੜ੍ਹੀ ਰਿਲੀਫ ਜ਼ਰੂਰ ਹੋ ਸਕਦੀ ਹੈ।
ਮਤਲਬ 1 ਤਰੀਕ ਨੂੰ VOTING ਹੋਣੀ ਹੈ, ਤੁਹਾਨੂੰ ਲੱਗਦਾ ਹੈ ਕਿ 1 ਤਰੀਕ ਨੂੰ ਕਿਹੋ ਜਿਹਾ ਮੌਸਮ ਰਹਿ ਸਕਦਾ, ਕਿ ਕਿੰਨੀ ਕੁ ਪਰੇਸ਼ਾਨੀ ਹੋਵੇਗੀ ਵੋਟਰਾਂ ਨੂੰ ਤੇ ਹੋਰ ਸਟਾਫ ਨੂੰ?
ਜੀ, ਹੀਟ ਵੇਵ ਕੰਡੀਸ਼ਨਸ ਹਲੇ ਕਮਿੰਗ ਡੇਜ਼ ਬਣੇ ਰਹਿਣ ਦੀ ਪ੍ਰੈਡਿਕਸ਼ਨ ਤਾਂ ਹੈ, ਕਿਉਂਕਿ ਅਸੀਂ ਹਲੇ ਕਿਸੇ ਤਰ੍ਹਾਂ ਦਾ ਕੋਈ ਸਿਸਟਮ ਦੀ ਡਿਵੈਲਪਮੈਂਟ ਨਹੀਂ ਦੇਖ ਰਹੇ, ਸੋ ਬਾਰਿਸ਼ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ। ਬਟ ਜੋ ਇੰਟੈਂਸਿਟੀ ਹੁਣ ਚੱਲ ਰਹੀ ਹੈ, 30 ਤਰੀਕ ਤੋਂ ਬਾਅਦ ਇਹ ਵਾਲੀ ਇੰਟੈਂਸਿਟੀ ਥੋੜ੍ਹੀ ਜਿਹੀ ਘੱਟ ਜ਼ਰੂਰ ਸਕਦੀ ਹੈ।
ਮਤਲਬ ਗਰਮੀ ਰਹੇਗੀ, ਥੋੜ੍ਹੀ ਘੱਟ ਜਾਏਗੀ।
ਜੀ, ਬਿਲਕੁਲ ਜੀ, ਗਰਮੀ ਤਾਂ ਰਹੇਗੀ ਕਿਉਂਕਿ ਫਿਲਹਾਲ ਬਾਰਿਸ਼ ਦੀ ਹਲੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪ੍ਰੈਡਿਕਸ਼ਨ ਨਹੀਂ ਹੈ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਲੋਕਾਂ ਨੂੰ ਕੀ
ਲੋਕਾਂ ਨੂੰ ਅਸੀਂ ਇਹੀ ਸਲਾਹ ਦੇ ਸਕਦੇ ਹਾਂ ਜੀ ਕਿ 11 ਤੋਂ 4 ਵਜੇ ਤੱਕ ਜਿਹੜੇ ਇੰਟੈਂਸ ਹੀਟ ਆਵਰਸ ਹੁੰਦੇ ਨੇ, ਉਦੋਂ ਉਹਨਾਂ ਨੂੰ ਘਰਾਂ ਤੋਂ ਨਹੀਂ ਨਿਕਲਣਾ ਚਾਹੀਦਾ। ਜਿੰਨਾ ਪੋਸੀਬਲ ਹੋ ਸਕੇ ਡਾਇਰੈਕਟ ਐਕਸਪੋਜ਼ਰ ਅਵੋਇਡ ਕਰੋ। ਬਹੁਤ ਜ਼ਰੂਰੀ ਹੈ ਤਾਂ ਹੀ ਘਰੋਂ ਨਿਕਲੋ, ਅਦਰਵਾਈਜ਼ ਗੁਰੇਜ਼ ਕਰੋ ਔਰ ਹੈਲਦੀ ਡਾਈਟ ਲਓ, ਵੱਧ ਤੋਂ ਵੱਧ ਲਿਕੁਇਡਸ ਲਓ, ਬਾਡੀ ਨੂੰ ਹਾਈਡਰੇਟਡ ਰੱਖੋ ਔਰ ਜਦੋਂ ਵੀ ਘਰ ਤੋਂ ਬਾਹਰ ਜਾਂਦੇ ਹੋ ਤਾਂ ਆਪਦਾ ਸਿਰ ਕਵਰਡ ਰੱਖੋ ਔਰ ਬਾਕੀ ਬਾਡੀ ਪਾਰਟਸ ਵੀ ਸਾਰੇ ਕਵਰਡ ਰੱਖੋ ਤਾਂ ਕਿ ਹੀਟ ਸਟ੍ਰੈਸ ਦਾ ਬਾਡੀ 'ਤੇ ਜ਼ਿਆਦਾ ਇਫੈਕਟ ਨਾ ਹੋ ਸਕੇ।
ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਦੀ ਰਿਪੋਰਟ, on air.